ਇੱਕ ਲੱਖ ਪੰਦਰਾਂ ਹਜ਼ਾਰ ਦੀ ਕਾਰ ਦੇ ਦਾਂਗੇ। ਟੌਪ ਮਾਡਲ ਆ, ਡਿਫੋਗਰ, ਸ਼ੀਸ਼ਾ, ਚਾਰੇ ਪਾਵਰ ਵਿੰਡੋ, ਤੇ ਆਪਾਂ ਦੇ ਦਾਂਗੇ ਗੱਡੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ।
ਪੰਜ ਮਾਡਲ ਟੌਪ ਵਾਲਾ, ਇੱਕ ਲੱਖ ਤੇ ਪੈਂਹਠ ਹਜ਼ਾਰ ਦੇ ਵਿੱਚ ਗਿਆਰਾਂ ਮਾਡਲ ਪੈਟਰੋਲ ਦੀ ਆ।
ਪੈਂਹਠ ਹਜ਼ਾਰ ਪੈਟਰੋਲ। ਹਾਂ,
ਨੂੰ ਇੰਜਨ ਗੇਅਰ ਤੇ ਨਾਨ ਐਕਸੀਡੈਂਟ ਦੀ ਗਾਰੰਟੀ ਉਹ ਫੁੱਲ
ਗਰੰਟੀ ਦੇਵਾਂਗੇ ਭਾਜੀ। ਹਾਂਜੀ ਹਾਂਜੀ, ਗਰੰਟੀ ਆਪਣੀ ਹਰ ਇੱਕ ਚੀਜ਼ ਦੀ।
ਹਰੇਕ। ਕਿੰਨੇ?
ਤਿੰਨ ਲੱਖ ਰੁਪਏ ਡਿਮਾਂਡ ਆ ਆਪਣੀ, ਦੋ ਲੱਖ ਪਚਾਸੀ ਹਜ਼ਾਰ ਦੀ ਕਾਰ ਦੇਵਾਂਗੇ ਪਹਿਲੇ ਨਾਂ ਦੀ, ਡੀਜ਼ਲ ਜੀ, ਡੀਜ਼ਲ।
ਦੋ ਲੱਖ ਪਚਾਸੀ ਹਜ਼ਾਰ ਡੀਜ਼ਲ ਆ, ਡੀਜ਼ਲ।
ਇਹ ਆਪਾਂ ਸਾਢੇ ਤਿੰਨ ਲੱਖ ਰੁਪਏ ਮੰਗਦੇ ਆ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ ਕਾਰ ਦੇਵਾਂਗੇ।
ਹੂੰ ਤਿੰਨ ਲੱਖ ਪੈਂਤੀ ਹਜ਼ਾਰ ਦੇ ਵਿੱਚ ਪੈਂਤੀ ਹਜ਼ਾਰ ਤੁਸੀਂ ਲਿਆਣਾ ਤੇ ਚੱਲੀ ਤੁਸੀਂ ਧਿਆਨ ਨਾਲ ਸੁਣ ਲਿਓ ਕਿੰਨੀ।
ਤਿੰਨ ਲੱਖ ਦਾ ਆਪਾਂ ਲੋਨ ਕਰਾ ਦਾਂਗੇ। ਇਕੱਤੀ ਹਜ਼ਾਰ ਚੱਲੀ ਹੈ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਜਿੰਨੇ ਵੀ ਭਰਾ ਆਪਣੇ ਨਾਲ ਇਸ ਵੀਡੀਓ ਦੇ ਵਿੱਚ ਜੁੜ ਚੁੱਕੇ ਆ। ਤੇ ਬਾਈ ਜੀ ਤਹਿ ਦਿਲੋਂ ਧੰਨਵਾਦ ਤੁਹਾਡਾ, ਤੁਸੀਂ ਆਪਣੇ ਛੋਟੇ ਭਰਾ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਆਪਣੇ ਚੈਨਲ ਦੀਆਂ ਲਹਿਰਾਂ ਬਹਿਰਾਂ ਤੁਸੀਂ ਹਰ ਪਾਸੇ ਕਰਵਾਈਆਂ ਹੋਈਆਂ ਵਾ। ਇੱਕ ਤੁਹਾਡੇ ਸਿਰਾਂ ਤੇ ਬਾਈ ਉੱਡੇ ਫਿਰਦੇ ਆ, ਹੋਰ ਤਾਂ ਕੁਝ ਵੀ ਨਹੀਂ ਆ ਬਾਈ। ਤਿੰਨ ਤੋਂ ਚਾਰ ਸਾਲ ਹੋ ਗਏ ਆਪਾਂ ਨੂੰ ਵੀਡੀਓ ਬਣਾਉਂਦੇ ਨੂੰ ਤੇ ਤੁਹਾਡਾ ਰੱਜ ਕੇ ਪਿਆਰ ਆਂਦਾ ਵਾ। ਤੇ ਕਾਰਾਂ ਆਪਾਂ ਤੁਹਾਨੂੰ ਵਧੀਆ ਦਵਾਈ ਦੀਆਂ ਵਾ, ਕੋਸ਼ਿਸ਼ ਕਰੀਦੀ ਆ ਵੀ ਜਾਇਜ਼ ਤੋਂ ਜਾਇਜ਼ ਰੇਟ ਦੇ ਉੱਤੇ ਦਵਾਈਏ। ਤੇ ਅੱਜ ਫੇਰ ਇੱਕ ਸਟਾਕ ਸ਼ੂਟ ਕਰਨ ਜਾ ਰਹੇ ਆ। ਅੱਜ ਬਾਈ ਆਪਾਂ ਖੜੇ ਆ ਸ਼ਾਹੀ ਕਾਰਜ਼, ਸ਼ਹਿਰ ਲੁਧਿਆਣਾ, ਈਸ਼ਰ ਨਗਰ ਪੁਲ ਦੇ ਉੱਤੇ ਆ। ਬਾਈ ਉਹਨਾਂ ਦੀ ਪਹਿਲਾਂ ਵੀ ਆਪਾਂ ਵੀਡੀਓ ਕੀਤੀ ਸੀ, ਤੁਸੀਂ ਫੇਸਬੁੱਕ ਦੇ ਉੱਤੇ ਵੀ ਬਾਈ ਫੋਲੋ ਕਰਕੇ ਰੱਖੋ। ਇਹ ਵੀਡੀਓ ਜਿਹੜੀ ਆ ਸ਼ੂਟ ਹੋਣ ਤੋਂ ਦੋ ਦਿਨ ਬਾਅਦ ਪੈਂਦੀ ਆ। ਫੇਸਬੁੱਕ ਦੇ ਉੱਤੇ ਐਕਸਪਲੋਰ ਵਿਦ ਕੇ ਵੀ ਸਰਚ ਕਰਕੇ ਰੱਖੋ, ਜੇ ਉੱਥੇ ਫੋਲੋ ਕਰੋਗੇ ਤਾਂ ਫੇਸਬੁੱਕ ਲਾਈਵ ਹੁੰਨੇ ਆਪਾਂ ਔਨ the spot ਜਦੋਂ ਆਪਾਂ ਸ਼ੂਟ ਕਰਦੇ ਆ। ਤਾਂ ਕਈ ਕਾਰਾਂ ਹੁੰਦੀਆਂ ਉਹਦੇ ਚੋਂ ਨਿਕਲ ਜਾਂਦੀਆਂ ਜਿਹੜੀਆਂ ਭਾਅ ਸਿਰ ਹੁੰਦੀਆਂ ਵਾ, ਤਾਂ ਬਾਈ ਉਹਨਾਂ ਦੀ ਕੰਪਲੇਂਟ ਆਉਂਦੀ ਆ ਵੀ ਵੀਰੇ ਜਦੋਂ ਅਸੀਂ ਵੀਡੀਓ ਦੇਖੀ ਤਾਂ ਕਾਰ ਵੇਚ ਗਈ। ਤਾਂ ਫੇਸਬੁੱਕ ਤੇ ਹੀ ਫੋਲੋ ਕਰਕੇ ਰੱਖ ਲਓ। ਅੱਜ ਜਿਹੜੀਆਂ ਤੁਹਾਨੂੰ ਕਾਰਾਂ ਦੇਣੀਆਂ ਬਾਈ, ਪੱਚੀ ਤੋਂ ਤੀਹ ਕਾਰਾਂ ਦਾ ਸਟਾਕ ਦਵਾਂਗੇ ਔਰ ਸਾਰੀਆਂ ਉਹ ਜਿਹੜੀਆਂ ਤੁਹਾਨੂੰ ਚਾਹੀਦੀਆਂ ਵਾ, ਲੋਨ ਵੀ ਕਰਾਵਾਂਗੇ, ਸਾਰਾ ਕੁਝ ਕਰਾਵਾਂਗੇ। ਗੱਲਬਾਤ ਕਰਦੇ ਆ ਤਜਿੰਦਰ ਭਾਈ ਦੇ ਨਾਲ। ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ ਟਾਈਮ ਬਾਅਦ ਮੇਲ ਹੋ ਰਿਹਾ ਹੈ।
ਸਤਿ ਸ਼੍ਰੀ ਅਕਾਲ ਸਰ। ਵਧੀਆ ਵਧੀਆ, ਬਸ।
ਤੇ ਬਾਈ ਕਾਰਾਂ ਇਹ ਤੁਹਾਨੂੰ ਸਾਰੀਆਂ ਦਿਖਾਵਾਂਗੇ, ਸਟਾਕ ਪੱਚੀ ਤੋਂ ਤੀਹ ਕਾਰਾਂ ਦਾ ਹੈਗਾ ਆਰਾਮ ਨਾਲ।
ਹਾਂਜੀ ਹਾਂਜੀ, ਹੈਗਾ ਇੰਨਾ
ਵੀਰੇ ਨਜ਼ਾਰੇ ਆ ਫੇ ਰੇਟ ਇਹਨਾਂ ਨੂੰ ਐਨ ਕਹਿ ਕੱਢਵੇਂ ਦੇਣੇ ਆ ਵੀ ਇਹ ਆਣ ਇੱਥੇ ਰੇਟ ਸੁਣ ਕੇ, ਇਹੋ ਜਿਹੇ ਰੇਟ ਦੇਣੇ ਅੱਜ ਆਪਾਂ ਭਰਾਵਾਂ।
ਨਿਆ ਰਹੀ ਪੂਰੇ, ਕੋਈ ਚੱਕਰ ਹੀ ਨਹੀਂ। ਮਾਰਕੀਟ ਨਾਲੋਂ ਘੱਟ ਰੇਟ ਦਵਾਂਗੇ, ਟੈਨਸ਼ਨ ਨਾ ਲਓ।
ਅੱਛਾ ਹੁਣ ਨਾ ਇੱਕ ਚੀਜ਼ ਹੋਰ, ਭਰਾ ਨਾ ਕਈਆਂ ਦਾ ਸਿਬਲ ਹੈਗਾ ਵਿਗੜਿਆ ਹੋਇਆ, ਚਲੋ ਹਰੇਕ ਦੀ ਮਜਬੂਰੀ ਹੁੰਦੀ ਕੋਈ ਨਾ ਕੋਈ। ਜੇ ਕੋਈ ਘੱਟ ਸਿਬਲ ਵਾਲਾ ਵੀ ਆਵੇ ਲੋਨ ਕਰਾ ਕਰਾ ਦਾਂਗੇ, ਹੋ ਜਾਊਗਾ ਨਾ ਬਾਈ?
ਕਰਾ ਦਾਂਗੇ, ਕਰਾ ਦਾਂਗੇ, ਹੋ ਜੂ ਹੋ ਜੂ।
ਸੰਪਰਕ ਕਰ ਲਿਓ ਜਿਹੜਾ ਤੁਹਾਡੇ ਨੰਬਰ ਚੱਲ ਰਿਹਾ ਨੀਚੇ, ਕਰਾ ਦਾਂਗੇ।
ਮਾੜਾ ਮੋਟਾ ਸਿਬਲ ਖਰਾਬ ਵੀ ਹੋਊਗਾ ਤਾਂ ਵੀ ਕਰਾ ਦਾਂਗੇ, ਕੋਈ ਚੱਕਰ ਨਹੀਂ।
ਆਓ ਹੁਣ ਤੁਹਾਨੂੰ ਨਾ ਇੱਕ ਇੱਕ ਕਰਕੇ ਕਾਰਾਂ ਦਿਖਾਣੀਆਂ ਸਟਾਰਟ ਕਰਦੇ, ਬਾਹਰੋਂ ਦੇਖ ਲੈਂਦੇ ਆਪਾਂ।
ਬਾਹਰੋਂ ਆ ਜਾਓ।
ਆਜੋ ਮੇਰਾ ਭਰਾ, ਤੁਹਾਨੂੰ ਕਾਰਾਂ ਦਿਖਾਣੀਆਂ ਸਟਾਰਟ ਕਰੀਏ। ਤੋਂ ਪਹਿਲੀ ਆ ਗਈ ਵੀਰੇ ਈਕੋ ਸਪੋਰਟ, ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਸੋਲਾਂ ਮਾਡਲ ਆ ਵੀਰੇ, ਦੂਜੇ ਨਾਂ ਤੇ, ਡੀਜ਼ਲ ਵਰਜਨ ਦਾ, ਵਧੀਆ ਕਾਰ ਆ, ਬੰਪਰ ਟੂ ਬੰਪਰ ਓਰੀਜਨਲ ਆ, ਨੌਨ ਐਕਸੀਡੈਂਟ ਹੈ।
ਹੂੰ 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 ਠੀਕ ਹੈ, ਠੀਕ ਹੈ। ਪੰਜਾਬ ਨੰਬਰ ਦੀ ਆ ਬਾਈ, ਅੰਦਰੋਂ ਦੀ ਇੰਟੀਰੀਅਰ ਦੇਖੋ, ਕਾਰ ਡੀਜ਼ਲ ਦੀ ਆ, ਐਵਰੇਜ ਇਹਦੀ ਬਾਈ ਸੋਹਣੀ ਹੁੰਦੀ ਆ।
ਅੰਦਰੋਂ ਦੇਖੋ ਤੁਸੀਂ,
ਜਿਹੜੇ ਮੇਰੇ ਭਰਾ ਐਵਰੇਜ ਪੱਖੋਂ ਕਾਰ ਭਾਲਦੇ ਆ, ਸੇਫਟੀ ਪੱਖੋਂ ਭਾਲਦੇ ਆ, ਉਹਨਾਂ ਲਈ ਇਹ ਕਾਰਾਂ ਨੇ। ਤੇ ਵੀਰੇ ਕਿੰਨੇ ਪੈਸੇ?
ਇਹ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦੀ ਕਾਰ ਆ ਜੀ, ਸੋਲਾਂ ਮਾਡਲ ਆ ਜੀ।
ਸੋਲਾਂ ਮਾਡਲ ਦੀ, ਸੋਲਾਂ ਮਾਡਲ ਆ ਬਾਈ, ਤਿੰਨ ਲੱਖ ਤੇ ਪਚਾਸੀ ਹਜ਼ਾਰ ਦੀ ਕਾਰ ਆ। ਫਾਈਨਾਂਸ ਕਿੰਨਾ ਹੋਊਗਾ?
ਫਾਈਨਾਂਸ ਭਾਜੀ ਇਹ ਤਿੰਨ ਸਾਢੇ ਤਿੰਨ ਲੱਖ ਰੁਪਏ ਵੀ ਕਰਾ ਦਾਂਗੇ, ਸਿਬਲ ਸਹੀ ਹੋਵੇ ਬੰਦੇ ਦਾ ਬਸ।
ਮਤਲਬ ਕਿ ਸੱਠ ਸੱਤਰ ਹਜ਼ਾਰ ਬਾਈ ਲਿਆਇਓ, ਸਿਬਲ ਜੇ ਤੁਹਾਡਾ ਵਧੀਆ ਵਾ ਹੋ ਸਕਦਾ ਵੱਧ ਵੀ ਲੋਨ ਹੋ ਜਵੇ। ਕਾਗਜ਼ ਵਧੀਆ ਲਿਆਇਓ ਆਪਣੇ। ਆਹਾ
ਇਹ ਦੋ ਹਜ਼ਾਰ ਬਾਈ ਮਾਡਲ ਆ ਵੀਰੇ, ਪੈਂਤੀ ਹਜ਼ਾਰ ਚੱਲੀ ਆ, first owner, bumper to bumper original car ਆ।
ਹੂੰ ਹੂੰ ਰਿਕਾਰਡ ਨਾਲ ਆ ਪੈਂਤੀ ਹਜ਼ਾਰ।
ਮੈਂ ਕਿਹਾ ਰਿਕਾਰਡ ਆ ਜੀ, ਗਰੰਟੀ ਵੀ ਆਪਣੀ।
ਫਿਊਲ ਕਿਹੜਾ ਇਹ?
ਇਹ ਡੀਜ਼ਲ ਵਰਜਨ ਆ।
ਡੀਜ਼ਲ ਵਰਜਨ ਦੀ ਆ ਗਈ।
ਹਾਂਜੀ
ਐਵਰੇਜ ਸੋਹਣੀ ਕੱਢਦੀ ਵੀਰੇ
ਹਾਂਜੀ ਹਾਂਜੀ ਇਹਦੀ ਇੰਸ਼ੋਰੈਂਸ ਹੋਣੀ ਤਾਜ਼ੀ ਹੋਈ ਆ ਵੀਰੇ।
ਬਾਈ। ਟਾਇਰ ਟੱਪਾ ਚੈੱਕ ਕਰਾਇਓ ਇੱਕ ਵਾਰੀ।
ਅਲਾਈਟ ਅਲਾਈ ਟਾਇਰ ਜਮੀ ਬ੍ਰਾਂਡ ਨਿਊ ਨਵੇਂ ਪਵਾਏ ਆ।
ਹੂੰ ਦੇਖੋ ਬਾਈ, ਇੰਟੀਰੀਅਰ ਦੀ ਇੱਕ ਵਾਰੀ ਝਾਤੀ ਕਰਾ ਦਿਓ ਮੇਰਾ ਭਰਾ।
ਇੰਟੀਰੀਅਰ ਦੀ ਤਾਂ ਬਹੁਤ ਨਵੀਂ ਆ ਜੀ।
ਹੂੰ ਤੇ ਵੀਰੇ ਵੇਰੀਐਂਟ ਕਿਹੜੇ ਵਾਲਾ ਇਹ?
ਵੇਰੀਐਂਟ ਵੀਰੇ ਈ ਆ, ਪਰ ਐਸ ਚ ਕਨਵਰਟ ਕਰਾਈ ਹੋਈ ਆ।
ਹਾਂ, ਕਨਵਰਟ ਹੋਇਆ, ਠੀਕ ਹੈ।
ਹਾਂਜੀ ਹਾਂਜੀ
ਈ ਵੇਰੀਐਂਟ ਆ, ਐਸ ਦੇ ਵਿੱਚ ਕਨਵਰਟ ਹੋਇਆ।
ਜਮੀ ਬ੍ਰਾਂਡ ਨਿਊ ਆ।
ਇਹ ਵਾਕਈ ਸਹੀ ਗੱਲ ਆ ਬਾਈ, ਬ੍ਰਾਂਡ ਨਿਊ ਕਾਰਾਂ ਹੁੰਦੀਆਂ ਵਾ। ਕਿੰਨੇ ਦੀ ਵੀਰੇ?
ਸਟਿੱਪਣੀ ਇਹ ਥੱਲੇ ਨਹੀਂ ਲੱਗੀ ਜੀ। ਸਾਢੇ ਗਿਆਰਾਂ ਲੱਖ ਰੁਪਏ ਡਿਮਾਂਡ ਆ ਜੀ, ਬਾਕੀ ਮਾੜਾ ਮੋਟਾ ਹੋਊਗਾ ਜੋ ਮੌਕੇ ਤੇ ਕਰਨਾ।
ਹੂੰ ਬਾਈ ਕਾਰਾਂ ਦੇ ਰੇਟ ਹਮੇਸ਼ਾ ਚੱਲੀਆਂ ਤੇ ਡਿਪੈਂਡ ਵੀ ਕਰਦੇ ਹੁੰਦੇ ਆ। ਚੱਲੀ ਬਹੁਤ ਘੱਟ ਹੋਈ ਆ। ਜਿਹੜੇ ਮੇਰੇ ਭਰਾ ਕਹਿੰਦੇ ਵੀ ਲੈਣੀ ਪੁਰਾਣੀ ਆ, ਪੈਸੇ ਬਚਾਣੇ ਆ, ਪਰ ਚਾਹੀਦੀ ਆ ਚੱਲੀ ਘੱਟ, ਉਹਨਾਂ ਲਈ ਇਹ ਕਾਰ ਆ। ਨੰਬਰ ਤੁਹਾਡੇ ਮੂਹਰੇ ਨੇ, ਫਾਈਨਾਂਸ ਤੁਹਾਡਾ ਵਧੀਆ ਕਰਾ ਦਿਆਂਗੇ। ਆਹਾ
ਇਹ ਵੀਰੇ ਇੱਕੀ ਮਾਡਲ ਪੈਟਰੋਲ ਆ, V X I, push button start, first owner, ਅੜਤਾਲੀ ਹਜ਼ਾਰ ਚੱਲੀ ਹੋਈ।
ਹੂੰ Brezza ਕਿਹੜੇ ਵਾਲੀ ਆ ਇਹ ਬਰੀਜ਼ਾ?
ਇਹ V X I optional ਆ ਜੀ, push button start,
ਠੀਕ ਹੈ, V X I optional, push button start ਆ ਬਾਈ। ਇੰਟੀਰੀਅਰ ਦੇਖ ਲਓ, ਨਾਲੇ ਪਹਿਲੇ ਨਾਂ ਦੀ ਔਰ ਪੈਟਰੋਲ ਦੇ ਵਿੱਚ ਆ।
ਫਸਟ ਓਨਰ ਆ,
ਅਲਾਏ ਕੰਪਨੀ ਵਾਲੇ ਆ, ਟਾਇਰ ਇਹਦੇ ਓਕੇ ਰਿਪੋਰਟ ਪਏ ਆ, ਲਾਈਟਾਂ ਇਹਦੀਆਂ ਪ੍ਰੋਜੈਕਟਰ ਵਾਲੀਆਂ ਵਾ।
ਦੋਨੇ ਚਾਬੀਆਂ ਨਾਲ ਆ ਜੀ। ਹਾਂਜੀ ਹਾਂਜੀ ਇਹ ਸੱਤ ਲੱਖ ਪੱਚੀ ਹਜ਼ਾਰ ਡਿਮਾਂਡ ਆ ਜੀ ਆਪਣੀ, ਬਾਕੀ ਜੋ ਹੋਊਗਾ ਮਾੜਾ ਮੋਟਾ ਆਪਾਂ ਮੌਕੇ ਤੇ ਕਰ ਲਾਂਗੇ।
ਕਿੰਨੇ ਪੈਸੇ ਵੀਰੇ? ਹੂੰ ਮਾੜਾ ਮੋਟਾ ਮੌਕੇ ਤੇ ਹੋ ਜਾਊਗਾ। ਸੱਤ ਲੱਖ ਤੇ ਪੱਚੀ ਹਜ਼ਾਰ ਦੀ ਇਹਦੀ ਡਿਮਾਂਡ ਆ। ਬਾਕੀ ਵੀਰੇ ਜਦੋਂ ਵੀ ਤੁਸੀਂ ਵੀਡੀਓ ਦੇਖਦੇ ਹੁੰਦੇ ਹੋ ਨਾ, ਆ ਕੇ ਮੇਰਾ ਭਰਾ ਨਾ ਇੱਕ ਵਾਰੀ ਇਹ ਜ਼ਰੂਰ ਕਿਹਾ ਕਰੋ ਵੀ ਭਰਾ ਦੀ ਵੀਡੀਓ ਦੇਖ ਕੇ ਆਏ ਆ, ਤੁਹਾਡਾ ਮੌਕੇ ਤੇ ਮਾਣ ਸਤਿਕਾਰ ਅਸੀਂ ਵਧੀਆ ਕਰਵਾ ਦੇਵਾਂਗੇ। ਆਪਣੇ ਵੱਲੋਂ ਫੁੱਲ ਕੋਸ਼ਿਸ਼ ਰਹੂਗੀ। ਭਾਵੇਂ ਫੋਨ ਨੰਬਰ ਮੇਰਾ ਅੱਧਿਆਂ ਨੂੰ ਤਾਂ ਪਤਾ ਹੀ ਹੋਊਗਾ, ਜਿਹਨਾਂ ਨੂੰ ਨਹੀਂ ਪਤਾ ਵਾ ਕਾਲ ਲਾ ਕੇ ਗੱਲ ਕਰਵਾ ਦਿਓ, ਰਿਗਾਰਡ ਕਰਾ ਦਾਂਗੇ।
ਹਾਂਜੀ ਹਾਂਜੀ
ਆਹਾ
ਇਹ ਬਾਈ ਮਾਡਲ ਆ ਜੀ,
ਹੂੰ
ਇਹ ਕਸਟਮਰ ਦੀ ਕਾਰ ਆ ਭਾਜੀ, ਬਾਈ ਮਾਡਲ ਆ, ਪਹਿਲ ਦੂਜੇ ਨਾਂ ਦੀ ਆ।
ਹਾਂਜੀ ਹੂੰ ਹੂੰ
ਇਹ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਤਿੰਨ ਲੱਖ ਅੱਸੀ ਹਜ਼ਾਰ ਡਿਮਾਂਡ।
ਹੂੰ
ਇਹ ਦੱਸੋ ਵੀ ਨੈਟ ਫੈਟ ਦੇਣੀ ਕਿੰਨੇ ਦੀ ਆਪਾਂ ਇਹ?
ਇਹ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੀ ਗੱਡੀ ਮਿਲ ਜੂਗੀ, ਮਿਲ ਜੂਗੀ ਜੀ।
ਮਿਲ ਜੂਗੀ ਤਿੰਨ ਲੱਖ ਪੈਂਹਠ ਹਜ਼ਾਰ ਦੇ ਵਿੱਚ। ਵੀਰੇ ਇੱਕ ਚੀਜ਼ ਹੋਰ, ਆਪਾਂ ਹੁਣ ਵੀਡੀਓ ਕਰ ਰਹੇ ਆ, ਆਪਣਾ ਪਲਾਨ ਨਹੀਂ ਸੀਗਾ ਕੁਛ, ਜਿਹੜੇ ਰੇਟ ਰੇਟ ਦੇਣ ਵਾਲੇ ਆ ਨਾ ਅੱਜ ਉਹੀ ਦੇ ਦਿਓ।
ਤਿੰਨ ਸਾਢੇ ਤਿੰਨ ਲੱਖ ਲੋਨ ਵੀ ਹੋ ਜੂ ਇਹਤੇ। ਹਾਂਜੀ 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 ਮੈਂ ਉਹੀ ਦਿੱਤੇ ਬਿਲਕੁਲ, ਕੋਈ ਉਹ ਨਹੀਂ।
ਹੁਣ ਡਿਮਾਂਡ ਆਪਾਂ ਕਹਿਣੀ ਨਹੀਂ, ਤਿੰਨ ਪੈਂਹਠ ਜੇ ਲਾਸਟ ਹੈਗਾ ਉਨੇ ਹੀ ਰੇਟ ਦੇ ਦਿਓ ਬਸ, ਡਨ।
ਚਲੋ ਤਿੰਨ ਪੈਂਹਠ ਦੀ ਹੋ ਗਈ।
ਆਹ ਅਮੇਜ਼।
ਇਹ ਅਠਾਰਾਂ ਮਾਡਲ ਆ ਵੀਰੇ, ਫਸਟ ਓਨਰ ਆ, ਡੀਜ਼ਲ ਉਹ ਆ, ਐਸ ਵੇਰੀਐਂਟ ਆ ਜੀ।
ਹੂੰ ਹੂੰ
ਇਹ ਆਪਾਂ ਸਵਾ ਪੰਜ ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ।
ਪੰਜ ਲੱਖ ਤੇ ਪੱਚੀ ਹਜ਼ਾਰ ਚ ਬਾਈ ਤੁਹਾਨੂੰ ਅਲਾਏ ਵੀ ਮਿਲਣਗੇ, ਟਾਇਰ ਵੀ ਮਿਲਣਗੇ।
ਅਲਾਏ ਵੀ, ਸੀਟ ਕਵਰ ਨਵੇਂ ਆ ਇਹਦੇ,
ਹੂੰ ਦੇਖੋ ਬਾਈ, ਇੰਟੀਰੀਅਰ ਚੈੱਕ ਕਰੋ। ਇਹ ਚ ਏਅਰ ਬੈਗ ਵੀ ਮੇਰੇ ਖਿਆਲ ਨਾਲ ਕਾਫੀ ਆਉਂਦੇ ਆ।
ਹਾਂਜੀ ਹਾਂਜੀ
ਅਮੇਜ਼ ਬਾਈ, ਨਾਲੇ ਲੁੱਕ ਵਾਈਜ਼ ਵੀ ਬਹੁਤ ਸ਼ਾਨਦਾਰ ਕਾਰ ਆ ਔਰ ਨਾਲੇ ਡੀਜ਼ਲ ਦੇ ਉੱਤੇ ਐਵਰੇਜ ਬਹੁਤ ਹੈ ਇਹਦੀ।
ਵਧੀਆ ਗੱਡੀ ਹੈ ਜੀ। ਪੱਚੀ ਦੀ ਐਵਰੇਜ ਹੈ ਜੀ ਘੱਟੋ ਘੱਟ।
ਬਿਲਕੁਲ, ਹੋਂਡਾ ਦੇ ਇੰਜਨ ਬਾਈ ਤੁਹਾਨੂੰ ਪਤਾ ਹੀ ਆ, ਇਹ ਡ- ਵਾਕਈ ਡੀਜ਼ਲ ਵੇਰੀਐਂਟ ਦੇ ਵਿੱਚ ਪੱਚੀ ਪਲੱਸ ਐਵਰੇਜ ਦਿੰਦੀ ਆ। ਇਹ ਜਿਹੜੇ ਚਲਾਉਂਦੇ ਉਹਨਾਂ ਨੂੰ ਪਤਾ ਵਾ। ਰੇਟ ਇਹਦਾ ਦੱਸਿਆ ਸਵਾ ਪੰਜ, ਫਾਈਨਾਂਸ ਤੇ ਵਧੀਆ ਹੋ ਜੂ।
ਵਧੀਆ ਹੋ ਜਾਊਗਾ ਜੀ।
ਠੀਕ ਹੈ। ਆਹ?
ਇਹ ਵੀਰੇ ਉੱਨੀ ਮਾਡਲ ਆ, ਡੀਜ਼ਲ ਗੱਡੀ ਆ ਜੀ, ਇੱਕ ਪੁਆਇੰਟ ਚਾਰ ਆ ਜੀ।
ਹੂੰ ਅੱਛਾ ਜੀ।
ਸਤੱਤਰ ਹਜ਼ਾਰ ਕੰਪਨੀ ਰਿਕਾਰਡ ਚੱਲੀ ਹੋਈ ਆ।
ਹੂੰ
ਇਹ ਆਪਾਂ ਸਵਾ ਸੱਤ ਲੱਖ ਰੁਪਏ ਦੀ ਗੱਡੀ ਦੇ ਦਾਂਗੇ।
ਸੱਤ ਲੱਖ ਤੇ ਪੱਚੀ ਹਜ਼ਾਰ ਦੀ ਆ ਹੋ ਜੂਗੀ।
ਸੱਤ ਲੱਖ ਰੁਪਏ ਦੇ ਤੇ ਲੋਨ ਹੋ ਜੂਵੇ, ਵਧੀਆ ਸਿਬਲ ਵਾਲਾ ਕੋਈ ਬੰਦਾ ਆ ਜਾਵੇ ਨਾ, ਸੱਤ ਲੱਖ ਆਪਾਂ ਲੋਨ ਕਰਾ ਦਾਂਗੇ ਤੇ।
ਹੂੰ ਹਮੇਸ਼ਾ ਨਾ ਸਾਨੂੰ ਇਹੀ ਉਡੀਕ ਹੁੰਦੀ ਆ, ਜਿਹੜਾ ਵੀ ਕਸਟਮਰ ਸਾਡੇ ਤੋਂ ਚੱਲ ਕੇ ਆਵੇ ਉਹ ਸਿਬਲ ਵਧੀਆ ਲੈ ਕੇ ਆਵੇ, ਨਾ ਤੁਹਾਡੀ ਖੱਜਲ ਖੁਆਰੀ ਹੋਵੇ ਨਾ ਸਾਡੀ ਖੱਜਲ ਖੁਆਰੀ ਹੋਵੇ।
ਹਾਂਜੀ,
ਸਿਬਲ ਵਧੀਆ ਲਿਆਇਓ ਬਸ। ਆਹ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਵੀਰੇ, first owner, diesel, push button start ਆ।
ਹੂੰ ਹੂੰ
ਇਹ ਸਾਢੇ ਪੰਜ ਲੱਖ ਰੁਪਏ ਆਪਾਂ ਡਿਮਾਂਡ ਕਰਦੇ ਆ, ਇਹ ਇਹਦੀ ਗੱਡੀ ਦਵਾਂਗੇ ਸਵਾ ਪੰਜ ਲੱਖ ਰੁਪਏ ਦੀ।
ਪੰਜ ਲੱਖ ਪੱਚੀ ਹਜ਼ਾਰ ਦੇ ਵਿੱਚ ਗ੍ਰੇ ਕਲਰ ਦੇ ਵਿੱਚ ਬਲੀਨੋ, ਨਾਲੇ ਡੀਜ਼ਲ ਦੀ।
ਡੀਜ਼ਲ, ਡੀਜ਼ਲ ਕਾਰ ਆ ਇਹ।
ਆ ਵੀ ਡੀਜ਼ਲ ਹੀ ਆ?
ਨਹੀਂ, ਇਹ ਪੈਟਰੋਲ ਆ ਜੀ, ਇਹ ਆਟੋਮੈਟਿਕ ਆ।
ਅੱਛਾ।
ਇਹ ਚਾਲੀ ਹਜ਼ਾਰ ਚੱਲੀ ਆ, ਸੋਲਾਂ ਮਾਡਲ ਆ।
ਹੂੰ ਸੋਲਾਂ ਮਾਡਲ ਦੀ, ਚਾਲੀ ਹਜ਼ਾਰ ਰਿਕਾਰਡ ਨਾਲ ਚੱਲੀ ਹੋਈ।
ਹਾਂਜੀ, ਰਿਕਾਰਡ ਨਾਲ ਚੱਲੀ ਹੋਈ ਆ, ਰਿਕਾਰਡ ਜਿੱਥੋਂ ਮਰਜ਼ੀ ਕਢਾ ਲਓ ਤੁਸੀਂ।
ਠੀਕ ਹੈ।
ਟਾਇਰ ਬ੍ਰੈਂਡ ਨਿਊ ਹੈ ਇਹਦੇ, ਸੀਟ ਕਵਰ ਬ੍ਰੈਂਡ ਨਿਊ ਆ ਜੀ। ਇਹ ਚਾਰ ਲੱਖ ਅੱਸੀ ਹਜ਼ਾਰ ਆਪਣੀ ਡਿਮਾਂਡ ਆ,
ਹੂੰ ਚਾਰ ਲੱਖ ਅੱਸੀ ਹਜ਼ਾਰ, ਦੇਣੀ ਕਿੰਨੇ ਦੀ ਲਾਸਟ?
ਚਾਰ ਪੈਂਹਠ ਦੀ ਦੇ ਦਾਂਗੇ।
ਚਾਰ ਲੱਖ ਪੈਂਹਠ ਹਜ਼ਾਰ ਦੀ ਆ ਹੋ ਗਈ। ਇੱਕ ਆਹ?
ਇਹ ਪੰਦਰਾਂ ਮਾਡਲ ਹੈ ਜੀ, Z D I ਡੀਜ਼ਲ ਉਹ ਆ, ਫਸਟ ਓਨਰ ਆ ਵੀਰੇ, ਸੀਟ ਕਵਰ ਬ੍ਰੈਂਡ ਨਿਊ, ਟਾਇਰ ਨਵੇਂ, ਯਾਨੀ ਵਧੀਆ ਕਾਰ ਆ।
ਹੂੰ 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 ਪਹਿਲੇ ਨਾਲ। ਹੂੰ ਦੇਖੋ ਬਾਈ, ਬਿਲਕੁਲ, ਕਾਰ ਚੈੱਕ ਕਰੋ ਬਾਈ। ਇਹ ਵੀ ਡੀਜ਼ਲ ਹੀ ਆ ਨਾ ਇਹ?
ਡੀਜ਼ਲ ਜੀ, ਸਾਢੇ ਚਾਰ ਲੱਖ ਰੁਪਏ ਆਪਾਂ।
V D I?
Z D I ਜੀ, ਪੁਸ਼ ਬਟਨ ਸਟਾਰਟ ਆ।
Z D I ਆ, Push button start, Z D I top ਵਾਲਾ ਵੇਰੀਐਂਟ ਜਿਹਨੂੰ ਕਹਿੰਦੇ ਆ ਬਾਈ।
ਹਾਂ,
ਕਿੰਨੇ ਦੀ ਭਾਜੀ?
ਇਹ ਸਾਢੇ ਚਾਰ ਲੱਖ ਰੁਪਏ ਦੀ
ਸਾਢੇ ਚਾਰ ਲੱਖ ਡਿਮਾਂਡ ਆ ਕਿ ਦੇਣੀ ਆ?
ਡਿਮਾਂਡ ਲਾ, ਸਾਢੇ ਚਾਰ ਦੀ ਡਿਮਾਂਡ ਆ, ਮਾੜਾ ਮੋਟਾ ਕਰ ਲਾਂਗੇ ਮੌਕੇ ਤੇ ਹੋਰ।
ਹਾਂ, ਕਰ ਦੋ ਫਿਰ, ਹੁਣੇ ਕਰ ਦੋ।
ਚਲੋ ਚਾਰ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਚਾਰ ਲੱਖ ਪੈਂਤੀ ਹਜ਼ਾਰ ਦੇ ਵਿੱਚ ਆ ਵੀ ਕਾਰ ਆ, ਨਾਲੇ ਫਸਟ ਓਨਰ ਆ, ਨਾਲੇ Z D I ਆ ਬਾਈ।
ਪਹਿਲੇ ਨਾਂ ਤੇ ਆਈ, ਫਸਟ ਓਨਰ ਆ,
L D I ਆਂਦਾ ਪਹਿਲਾਂ, V D I ਆਂਦਾ, ਫੇਰ ਆਂਦਾ Z D I ਬਾਈ। ਇਹ Z D ਹਾਂ, ਪੁਸ਼ ਬਟਨ ਸਟਾਰਟ, ਏਅਰ ਬੈਗ ਵਾਲਾ ਵੇਰੀਐਂਟ ਆ।
ਪੁਸ਼ ਬਟਨ ਸਟਾਰਟ ਆ, ਏਅਰ ਬੈਗ ਵਾਲੀ।
ਆਓ ਹੁਣ ਤੁਹਾਨੂੰ ਅੰਦਰ ਵੀ ਕਾਰਾਂ ਦਿਖਾਈਏ ਬਾਈ। ਜੇ ਹੁਣ ਲੋਕੇਸ਼ਨ ਦੀ ਗੱਲ ਕਰੀਏ, ਇੱਕ ਵਾਰੀ ਤੁਹਾਨੂੰ ਮੈਂ ਮੋਟਾ ਮੋਟਾ ਸਮਝਾ ਦੇਣਾ। ਮੇਰੇ ਜਿਹੜਾ ਪਿੱਛੇ ਰੋਡ ਚੱਲਦਾ ਪਿਆ ਵਾ, ਇਹ ਰੋਡ ਹੈਗਾ ਬਾਈ ਕੈਨਾਲ ਰੋਡ। ਇਹ ਲੁਧਿਆਣੇ ਸ਼ਹਿਰ ਦੇ ਵਿੱਚ ਗਿੱਲ ਨਹਿਰ ਦੇ ਬਿਲਕੁਲ ਨਾਲ ਵਗਦਾ ਵਾ ਇਹ ਰੋਡ। ਇੱਧਰ ਨੂੰ ਜੇ ਮੇਰੇ ਸੱਜਿਆ ਦੇਖੋਗੇ, ਸਿੱਧਾ ਦਿੱਲੀ ਰੋਡ ਨੂੰ ਲਿੰਕ ਹੋ ਜਾਂਦਾ ਤੇ ਜੇ ਖੱਬੇ ਪਾਸੇ ਜਾਓਗੇ ਤਾਂ ਫਿਰੋਜ਼ਪੁਰ ਰੋਡ ਨੂੰ ਲਿੰਕ ਹੋ ਜਾਣਾ। ਈਸ਼ਰ ਨਗਰ ਦੀ ਪੁਲੀ ਪੈਂਦੀ ਆ ਬਾਈ ਆਹ ਆ ਜਿਹੜੀ ਚੱਲਦੀ ਪਈ ਆ, ਸ਼ਿਮਲਾਪੁਰੀ ਦੇ ਬਿਲਕੁਲ ਨਾਲ ਆ ਈਸ਼ਰ ਨਗਰ ਦੀ ਪੁਲੀ। ਉੱਥੇ ਤੁਸੀਂ ਆਓਗੇ ਤੇ ਦੇਖੋਗੇ ਸ਼ਾਹੀ ਕਾਰ ਵਾਲਿਆਂ ਦਾ ਬੋਰਡ ਲੱਗਿਆ ਹੋਇਆ ਵਾ, ਵਿਜ਼ਿਟ ਕਰ ਲਿਓ। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਡੇ ਲੋਕੇਸ਼ਨ ਪਈ ਹੋਈ ਆ। ਆਜੋ ਹੁਣ ਹੋਰ ਕਾਰਾਂ ਦਿਖਾਈਏ। ਤੇ ਬਾਅਦ ਵੀਰੇ ਆ ਆ ਗਈ ਆਪਣੇ ਤੋਂ ਆਈ ਟੈਨ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਵੀਰੇ, ਪੈਟਰੋਲ,
ਹੂੰ
ਇਹ ਆਪਾਂ ਦੇ ਦਾਂਗੇ ਗੱਡੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ, ਪੈਂਹਠ ਹਜ਼ਾਰ ਦੀ, ਪੈਟਰੋਲ।
ਇੱਕ ਲੱਖ ਤੇ ਪੈਂਹਠ ਹਜ਼ਾਰ ਦੇ ਵਿੱਚ ਗਿਆਰਾਂ ਮਾਡਲ ਪੈਟਰੋਲ ਦੀ ਆ।
ਹਾਂਜੀ ਹਾਂਜੀ,
ਇਹ ਕਾਰਾਂ ਬਾਈ ਇਹੋ ਜਿਹੀਆਂ ਵਾ ਵੀ ਜੇ ਤੁਸੀਂ ਮੋਟਰਸਾਈਕਲ ਮੇਨਟੇਨ ਕੀਤਾ ਹੋਇਆ ਵਾ, ਜੇ ਮੋਟਰਸਾਈਕਲ ਰੱਖਣ ਜੋਗੇ ਹੈਗੇ ਹੋ, ਤਾਂ ਤੁਸੀਂ ਆਹ ਕਾਰ ਵੀ ਰੱਖ ਸਕਦੇ ਹੋ, ਕਿਉਂਕਿ ਇਹਨਾਂ ਕਾਰਾਂ ਦਾ ਕੋਈ ਬਾਹਲਾ ਖਰਚਾ ਨਹੀਂ ਆ। ਸਰਵਿਸ ਦੀ ਗੱਲ ਕਰੀਏ, ਨਾਲੇ ਘੱਟ ਰੇਟ ਦੀ ਗੱਡੀ ਆ, ਨਾਲੇ ਦੋ ਹਜ਼ਾਰ ਪੱਚੀ ਸੌ ਦੇ ਵਿੱਚ ਸਰਵਿਸ ਹੋ ਜਾਂਦੀ ਆ ਤੇ ਮੋਟਾ ਖਰਚਾ ਨਹੀਂ ਹੈਗਾ ਜਿਹਨੂੰ ਆਪਾਂ ਕਹੀਏ।
ਨਾਲੇ ਘੱਟ ਰੇਟ ਵਾਲੀ ਗੱਡੀ ਹੈ।
ਤੇ ਇਹਦੇ ਤੇ ਵੀਰੇ ਫਾਈਨਾਂਸ ਤਾਂ ਨਹੀਂ ਹੋਣਾ ਮੇਰੇ ਖਿਆਲ,
ਨਹੀਂ, ਇਹ ਤੇ ਫਾਈਨਾਂਸ ਨਹੀਂ ਆਉਣਾ ਜੀ, ਸਪੋਰਟਸ ਮੋਡ ਦਾ ਵਧੀਆ ਕਾਰ ਆ।
ਕੈਸ਼ ਕਾਰ ਮਿਲੂਗੀ ਤੇ ਨਾਲੇ ਬੈਕ ਵਾਈਪਰ ਤੇ ਡੀਫੋਗਰ ਵਾਲੀ ਕਾਰ ਆ ਬਾਈ।
ਹਾਂਜੀ,
ਆਹਾ
ਇਹ ਜੀ ਪੰਦਰਾਂ ਮਾਡਲ ਆ ਜੀ, ਡੀਜ਼ਲ ਵੇਰੀਐਂਟ ਦਾ, ਟੌਪ ਮਾਡਲ ਆ।
ਹੂੰ ਠੀਕ ਹੈ।
ਇਹ ਆਪਾਂ ਤਿੰਨ ਲੱਖ ਅੱਸੀ ਹਜ਼ਾਰ ਡਿਮਾਂਡ ਕਰਦੇ ਆ ਜੀ ਇਹਦੀ, ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਅੱਛਾ ਜੀ, ਇਹ ਉਹ ਵਾਲਾ ਵਾ high line, high line variant ਆ ਗਿਆ ਨਾ, ਹਾਈ ਲਾਈਨ ਮਾਡਲ ਆ ਇਹ।
high line high line model ਆ।
ਕਾਰ ਚੈੱਕ ਕਰੋ ਬਾਈ, ਜਮਾਂ ਕੱਚ ਜਿਹਨੂੰ ਕਹਿੰਦੇ ਆ ਉਹ ਚੀਜ਼ ਆ। ਸਟੀਅਰਿੰਗ ਕੰਟਰੋਲ ਆ ਜਾਂਦੇ ਇਹ 'ਚ ਤੇ ਨਾਲੇ ਏਅਰ ਬੈਗ ਵਗੈਰਾ ਸਾਰਾ ਕੁਝ ਆਂਦਾ ਵਾ। ਟੌਪ ਵਾਲਾ ਵੇਰੀਐਂਟ ਆ। ਜਿਹੜੇ ਮੇਰੇ ਭਰਾ ਨੂੰ ਪੋਲੋ ਚਾਹੀਦੀ ਆ ਹਾਈ ਲਾਈਨ ਵੇਰੀਐਂਟ ਵਾਲੀ ਪਹਿਲੇ ਨਾਂ ਦੀ, ਔਰ ਚੱਲੀ ਕਿੰਨੀ ਗਾ ਇਹ?
ਹਾਂਜੀ ਹਾਂਜੀ, ਚੱਲੀ ਵੀਰੇ ਇਹ ਸੱਤਰ ਅੱਸੀ ਹਜ਼ਾਰ ਦੇ ਵਿੱਚ ਚੱਲੀ ਹੋਈ ਆ, ਜੈਨੂਨ ਚੱਲੀ ਹੋਈ ਆ, ਜੈਨੂਨ ਨੰਬਰ ਆ।
ਸੱਤਰ ਅੱਸੀ ਹਜ਼ਾਰ ਦੇ ਵਿੱਚ। ਠੀਕ ਹੈ, ਕਾਲ ਕਰ ਲਿਓ ਮੇਰਾ ਭਰਾ। ਤਿੰਨ ਲੱਖ ਤੇ
ਤਿੰਨ ਲੱਖ ਅੱਸੀ ਹਜ਼ਾਰ ਡਿਮਾਂਡ ਆ, ਤਿੰਨ ਲੱਖ ਪੈਂਹਠ ਹਜ਼ਾਰ ਦੀ ਦੇ ਦਾਂਗੇ,
ਪੈਂਹਠ ਹਜ਼ਾਰ ਦੀ ਬਾਈ, ਫਾਈਨਾਂਸ ਇੱਥੇ ਹੋ ਜਾਊਗਾ। ਆਹਾ
ਫਾਈਨਾਂਸ ਹੋ ਜੂ। ਇਹ ਕੇ ਟੈਨ ਦੋ ਹਜ਼ਾਰ ਪੰਦਰਾਂ ਮਾਡਲ ਆ ਵੀਰੇ, ਵੀ ਐਕਸ ਆਈ ਆ, ਦੂਜੇ ਨਾਂ ਦੀ ਕਾਰ ਆ, ਬਹੁਤ ਵਧੀਆ ਕਾਰ ਆ,
ਹੂੰ ਅੱਛਾ ਜੀ, ਦੇਖੋ ਬਾਈ ਅੰਦਰੋਂ ਕਾਰ ਦੂਜੇ ਨਾਂ ਦੀ ਹੈ।
ਦੂਜੇ ਨਾਂ ਦੀ ਹੈ ਜੀ
ਅੱਛਾ ਜੀ, ਕੇ ਟੈਨ ਆ ਗਈ।
ਕੇ ਟੈਨ।
ਦੱਸੋ ਫੇਰ ਇਹਦਾ ਕੀ ਕਹਿੰਦੇ ਹੋ? ਮੁੱਲ ਇੱਕੋ ਹੀ ਦੇ ਦਿਓ।
ਦੋ ਲੱਖ ਪਚਵੰਜਾ ਹਜ਼ਾਰ ਦੀ ਗੱਡੀ ਦੇ ਦਾਂਗੇ ਜੀ, ਬਿਲਕੁਲ ਨਵਾਂ।
ਟਾਇਰ ਟੱਪਾ ਬਾਈ ਤੁਸੀਂ ਕੋਈ ਨਹੀਂ ਚੇਂਜ ਕਰਾਉਣਾ, ਸਾਰਾ ਕੁਝ ਨਵਾਂ ਵਾ। ਤੇ ਅੱਛਾ ਤਜਿੰਦਰ ਵੀਰੇ, ਜਿਹੜੇ ਭਰਾ ਤਾਂ ਆਪਣੀ ਪਹਿਲਾਂ ਕਾਰਾਂ ਲੈ ਗਏ ਉਹ ਤਾਂ ਵਧੀਆ ਨੇ, ਹੁਣ ਜਿਹੜੇ ਨਵੇਂ ਜੋੜੇ ਆ ਉਹਨਾਂ ਨੂੰ ਇੰਜਣ ਗੇਅਰ ਤੇ ਨਾਨ ਐਕਸੀਡੈਂਟ ਦੀ ਗਾਰੰਟੀ ਉਹ ਫੁੱਲ
ਹਾਂਜੀ ਹਾਂਜੀ ਹਾਂਜੀ, ਗਰੰਟੀ ਦੇਵਾਂਗੇ ਭਾਜੀ। ਹਾਂਜੀ ਹਾਂਜੀ, ਗਰੰਟੀ ਆਪਣੀ ਹਰ ਇੱਕ ਚੀਜ਼ ਦੀ, ਮੀਟਰ ਦੀ ਵੀ ਗਰੰਟੀ ਹੈ।
ਹਰੇਕ ਚੀਜ਼ ਦੀ ਬਾਈ। ਕਿਉਂ?
ਸੱਤਰ ਹਜ਼ਾਰ ਜੈਨੂੰ ਚੱਲੀ ਆ।
ਠੀਕ ਹੈ ਵੀਰੇ। ਤੇ ਆਹ
ਇਹ ਉੱਨੀ ਮਾਡਲ ਆ ਵੀਰੇ, ਵੀ ਐਕਸ ਆਈ
ਹੂੰ ਹੂੰ
ਪੈਟਰੋਲ ਆ, ਵੀ ਐਕਸ ਆਈ ਆ, ਦੂਜੇ ਨਾਂ ਦੀ, ਪੰਜਾਹ ਹਜ਼ਾਰ ਚੱਲੀ ਆ, ਸਵਾ ਪੰਜ ਲੱਖ ਰੁਪਏ ਡਿਮਾਂਡ ਆ ਆਪਣੀ,
ਅੱਛਾ ਜੀ, ਹੂੰ ਅੱਛਾ ਜੀ, ਦੇਣੀ ਕਿੰਨੇ ਦੀ?
ਦੇ ਦਾਂਗੇ ਪੰਜ ਲੱਖ ਦਸ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ।
ਪੰਜ ਲੱਖ ਦਸ ਹਜ਼ਾਰ ਦੀ, ਔਰ ਨੈਟ ਫੈਟ ਤੁਹਾਨੂੰ ਇਹ ਕਾਰ ਬਣ ਜੂਗੀ।
ਹਾਂਜੀ,
ਜਿਹੜੇ ਮੇਰੇ ਭਰਾ ਨੂੰ ਕਾਰ ਚੰਗੀ ਚਾਹੀਦੀ, ਪੈਟਰੋਲ ਚਾਹੀਦੀ ਆ, ਉਹ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਲਓ, ਤੁਹਾਡੇ ਨੀਚੇ ਨੰਬਰ ਚੱਲਦੇ ਪਏ ਆ।
ਪੈਟਰੋਲ।
ਤੇ ਉਹਦੇ ਬਾਅਦ ਆਪਣੇ ਤੋਂ ਰੇਟਸ ਵੀ ਖੜੀ ਆ ਇੱਕ ਆਹ।
ਇਹ ਡੀਜ਼ਲ ਆ ਜੀ, ਚੌਦਾਂ ਮਾਡਲ ਆ, V D I, first owner,
ਅੱਛਾ ਜੀ, V D I first owner ਚੌਦਾਂ ਮਾਡਲ ਦੀ, ਕਿੰਨੇ?
first owner. ਹਾਂਜੀ, ਤਿੰਨ ਲੱਖ ਰੁਪਏ ਡਿਮਾਂਡ ਆ ਆਪਣੀ, ਦੋ ਲੱਖ ਪਚਾਸੀ ਹਜ਼ਾਰ ਦੀ ਕਰ ਦਵਾਂਗੇ ਜੀ, ਪਹਿਲੇ ਨਾਂ ਦੀ।
ਦੋ ਲੱਖ ਪਚਾਸੀ ਹਜ਼ਾਰ। ਡੀਜ਼ਲ ਆ, ਡੀਜ਼ਲ।
ਡੀਜ਼ਲ ਜੀ, ਡੀਜ਼ਲ।
ਇਹਦੀ ਐਵਰੇਜ ਬਹੁਤ ਆ ਬਾਈ ਡੀਜ਼ਲ ਦੇ ਉੱਤੇ। ਜਿਹੜੇ ਮੇਰੇ ਭਰਾ ਵੱਧ ਐਵਰੇਜ ਵਾਲੀਆਂ ਕਾਰਾਂ ਲੱਭਦੇ ਆ, ਉਹਨਾਂ ਦੇ ਵਿੱਚੋਂ ਇੱਕ ਕਾਰ ਇਹ ਵੀ ਆ। ਟਾਇਰ ਟੱਪਾ ਜਮਾ ਓਕੇ ਰਿਪੋਰਟ ਆ। ਹੁਣ ਆ ਇੱਕ ਆ ਜਿਹੜੀ ਐਰਾ ਖੜੀ ਆ ਆਈ ਟੈਨ।
ਇਹ ਸੋਲਾਂ ਮਾਡਲ ਆ ਵੀਰੇ, ਦੋ ਹਜ਼ਾਰ ਸੋਲਾਂ ਮਾਡਲ ਆ, ਪੈਟਰੋਲ, ਇਕਵੰਜਾ ਬਵੰਜਾ ਹਜ਼ਾਰ ਚੱਲੀ ਆ।
ਅੱਛਾ ਜੀ। ਅੱਛਾ ਜੀ।
ਇਹ ਦੋ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਸੋਲਾਂ ਮਾਡਲ ਦਾ, ਲੋਨ ਵੀ ਬਹੁਤ ਵਧੀਆ ਹੋ ਜੂ ਇਹ ਤੇ।
ਮੈਂ ਕਹਿੰਦਾ ਫੁੱਲ ਫਾਈਨਾਂਸ ਵੀ ਹੋ ਜੂ ਇੱਥੇ ਜੇ ਸਿਬਲ ਵਧੀਆ ਲਿਆਣ ਤਾਂ ਤੁਹਾਡਾ ਫੁੱਲ ਫਾਈਨਾਂਸ ਵੀ ਇਹਦੇ ਤੇ ਹੋ ਸਕਦਾ ਬਾਈ।
ਹੋ ਜੂਗੀ ਭਾਜੀ। ਹੂੰ
ਨੰਬਰ ਜਿਹੜੇ ਮੈਂ ਤੁਹਾਡੇ ਮੂਹਰੇ ਪਾਏ ਹੋਏ, ਉਹਨਾਂ ਤੇ ਕਾਲ ਜ਼ਰੂਰ ਕਰ ਲਿਓ। ਆਜੋ ਮੇਰਾ ਭਰਾ, ਫਿਰ ਇੱਕ ਆਹ ਖੜੀ ਆ ਆਈ ਟਵੰਟੀ।
ਇਹ ਆਈ ਟਵੰਟੀ ਡੀਜ਼ਲ ਆ ਵੀਰੇ, ਸੋਲਾਂ ਮਾਡਲ ਆ, ਸਪੋਰਟਸ ਮਾਡਲ ਆ ਜੀ, ਅੱਸੀ ਹਜ਼ਾਰ ਚੱਲੀ ਆ, ਲਾਈਟ ਟਾਇਰ ਇਹਨੂੰ ਆਫਟਰ ਮਾਰਕੀਟ ਲੱਗੇ ਹੋਏ ਨੇ।
ਹੂੰ ਹੂੰ
ਸਾਢੇ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਸਾਢੇ ਚਾਰ ਲੱਖ ਦੀ ਨੈਟ ਫਿੱਟ ਕਾਰ ਤੁਹਾਨੂੰ ਬਣ ਜੂਗੀ।
ਹਾਂਜੀ, ਨੈਟ ਫੈਟ।
ਬਾਕੀ ਬਾਈ ਮੌਕੇ ਤੇ ਆ ਕੇ ਭਰਾ ਨਾਲ ਇੱਕ ਵਾਰੀ ਡਿਸਕਸ ਕਰ ਲਿਓ ਤੇ ਹੋ ਜਾਊਗਾ ਥੋੜਾ ਬਹੁਤ ਤੁਹਾਡਾ ਰਿਗਾਰਡ ਕਰਾਵਾਂਗੇ। ਅਮੇਜ਼।
ਅਮੇਜ ਭਾਜੀ ਹੈਗੀ ਆ ਦੋ ਹਜ਼ਾਰ ਤੇਰਾਂ ਮਾਡਲ ਆ, ਫਸਟ ਓਨਰ, ਡੀਜ਼ਲ ਐਸ, ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਕਾਰ ਆ ਜੀ।
ਹੂੰ ਦੋ ਲੱਖ ਤੇ ਨੱਬੇ ਹਜ਼ਾਰ ਦੇ ਵਿੱਚ ਤੁਹਾਨੂੰ ਅਮੇਜ਼ ਵੀ ਮਿਲ ਜੂਗੀ। ਇਹ ਡੀਜ਼ਲ ਹੀ ਹੈ ਨਾ ਭਾਜੀ?
ਇਹ ਵੀ ਡੀਜ਼ਲ ਆ ਜੀ, ਆ ਵੀ ਡੀਜ਼ਲ ਆ, ਸੇਮ ਆ, ਦੋ ਹਜ਼ਾਰ ਤੇਰਾਂ ਮਾਡਲ ਹੈ ਵੀ, ਇਹ ਵੀ ਫਸਟ ਓਨਰ ਆ, ਇਹ ਵੀ ਤੁਹਾਨੂੰ ਦੋ ਲੱਖ ਨੱਬੇ ਹਜ਼ਾਰ ਦੀ ਦਾ, ਸੇਮ ਰੇਟ ਨੇ, ਇੱਕੋ ਵੇਰੀਐਂਟ ਨੇ, ਵਧੀਆ ਕਾਰਾਂ ਨੇ।
ਹਾਂ ਹਾਂ, ਸੇਮ ਰੇਟ ਆ ਬਾਈ। ਤੇ ਨਾਲੇ ਅਮੇਜ਼ ਦੇ ਵਿੱਚ ਤੁਹਾਨੂੰ ਤਿੰਨ ਆਪਸ਼ਨਾਂ ਦਿੱਤੀਆਂ ਅੱਜ, ਹਨਾ?
ਹਾਂਜੀ, ਇੱਕ ਨਵੀਂ ਸ਼ੇਪ ਅਠਾਰਾਂ ਮਾਡਲ ਆ, ਇਹ ਤੇਰਾਂ ਮਾਡਲ ਆ, ਉਹ ਵੀ ਤੇਰਾਂ ਮਾਡਲ, ਸਭ ਪਹਿਲੇ ਨਾਂ ਦੀਆਂ ਨੇ।
ਉੱਚਾ ਮਾਡਲ ਵੀ ਦੇਤੀ, ਤੇਰਾਂ ਤੇਰਾਂ, ਨਾਲੇ ਨਾਮ ਪਹਿਲੇ ਦੀਆਂ ਕਾਰਾਂ ਵਾ ਬਾਈ, ਟਾਇਰ ਟੱਪੇ ਸਾਰਿਆਂ ਦੇ ਜਮਾ ਓਕੇ ਨੇ। ਤੇ ਮੇਰਾ ਭਰਾ ਨਾ ਜੇ ਕਾਰ ਲੈਣੇ ਹੁੰਦੇ ਹੋ ਤਾਂ ਜਿਹੜੇ ਭਰਾਵਾਂ ਦੀ ਤਾਂ ਅਸੀਂ ਵੀਡੀਓ ਕਰਦੇ ਹਾਂ, ਸਾਨੂੰ ਉਹਨਾਂ ਤੇ ਤਾਂ ਵਿਸ਼ਵਾਸ ਹੁੰਦਾ ਵੀ ਕਾਰ ਮਾੜੀ ਨਹੀਂ ਦਿੰਦੇ ਉਹ।
ਹਾਂਜੀ, ਨਹੀਂ, ਕਾਰ ਦੀ ਗਾਰੰਟੀ ਆਪਣੀ।
ਬਾਈ ਕਾਰ ਤੁਸੀਂ ਜਦੋਂ ਲੈਣੀ ਆ ਪ੍ਰੋਪਰ ਆਪਣਾ ਜਿਹਨੂੰ ਮਰਜ਼ੀ ਚੈੱਕ ਕਰਾ ਕੇ ਲੈ ਕੇ ਜਾਓ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਆ। ਬਾਈ ਹੁਣੀ ਜੇ ਇੱਥੇ ਬੈਠੇ ਆ ਤਾਂ ਕੋਈ ਐ ਨਹੀਂ ਹੈਗਾ ਵੀ ਕੋਈ ਓਲਾ ਜਾਂ ਕੁਛ, ਜੋ ਵੀ ਗੱਲ ਆ ਤੁਹਾਡੇ ਮੂਹਰੇ ਆ। ਤੁਸੀਂ ਆਪਣਾ ਮਕੈਨਿਕ ਲਿਆਓ, ਜਿੱਦਾਂ ਮਰਜ਼ੀ ਚੈੱਕ ਕਰਕੇ ਲੈ ਜਾਓ। ਆਹਾ
ਇਹ ਵੀਹ ਮਾਡਲ ਆ ਜੀ, ਆਟੋਮੈਟਿਕ ਆ, ਕਵਿਡ, ਫਸਟ ਓਨਰ ਹੈ ਜੀ।
ਹੂੰ ਹੂੰ ਹੂੰ
ਇਹ ਆਪਾਂ ਸਵਾ ਕੁ ਤਿੰਨ ਲੱਖ ਰੁਪਏ ਦੀ ਕਾਰ ਦੇਵਾਂਗੇ।
ਸਵਾ ਤਿੰਨ ਦੀ ਨੈਟ ਫਿਟ
ਹਾਂਜੀ, ਪੈਟਰੋਲ ਵਾ। ਹਾਂਜੀ, ਦੋ ਹਜ਼ਾਰ ਵੀਹ ਵੀਹ ਮਾਡਲ, ਪਹਿਲੇ ਨਾਂ ਦੀ।
ਪੈਟਰੋਲ, ਦੋ ਹਜ਼ਾਰ ਵੀਹ ਮਾਡਲ ਆ, ਦੋ ਹਜ਼ਾਰ ਦੋ ਹਜ਼ਾਰ ਵੀਹ ਮਾਡਲ ਔਰ ਫਸਟ ਓਨਰ ਦੀ ਕਾਰ। ਇਹਦੇ ਤੇ ਵੀ ਫਾਈਨਾਂਸ ਮੇਰੇ ਖਿਆਲ ਨਾਲ ਵਧੀਆ ਹੋ ਜੂ,
ਇਹ ਤੇ ਹੀ ਫਾਈਨਾਂਸ ਹੋ ਜਾਊਗਾ ਜੀ, ਬਹੁਤ ਵਧੀਆ ਹੋ ਜਾਊਗਾ।
ਮੇਰੇ ਖਿਆਲ ਨਾਲ ਤੀਹ ਹਜ਼ਾਰ ਲੈ ਆਣ, ਚਾਲੀ ਹਜ਼ਾਰ
ਹਾਂ, ਇੰਨਾ ਕੁ ਲਿਆਉਣ ਤਾਂ ਕਰਾ ਦਾਂਗੇ ਆਪਾਂ, ਬਸ ਸਿਬਲ ਥੋੜਾ ਜਿਹਾ ਹੋਵੇ ਬੰਦੇ, ਕਾਗਜ਼ ਪੱਤਰ ਵਧੀਆ ਹੋਣ, ਆਪਾਂ ਕਰਦਾ ਹਾਂਜੀ
ਹੋ ਜੂਗਾ ਨਾ। ਕਾਗਜ਼ ਪੱਤਰ ਉਹੀ ਮੈਂ ਕਿਹਾ ਬਾਈ, ਜੇ ਕਾਗਜ਼ ਪੱਤਰ ਸੋਹਣੇ ਆ ਤਾਂ ਬੈਂਕ ਨੇ ਵੀ ਤੁਹਾਨੂੰ ਕਹਿਣਾ ਨਹੀਂ ਆ ਵੀ ਤੈਨੂੰ ਇੰਨੇ ਪੈਸੇ ਨਹੀਂ ਦੇਣੇ ਜਾਂ ਉਹਨੇ ਨਹੀਂ ਦੇਣੇ, ਵਧੀਆ ਲੋਨ ਕਰ ਦੂਗਾ ਬੈਂਕ।
ਹਾਂਜੀ ਹਾਂਜੀ
ਆਹਾ
ਇਹ ਦੋ ਹਜ਼ਾਰ ਬਾਈ ਮਾਡਲ ਆ ਵੀਰੇ, ਇਕੱਤੀ ਹਜ਼ਾਰ ਚੱਲੀ ਆ, ਇਕੱਤੀ ਹਜ਼ਾਰ ਚੱਲੀ ਆ, ਰਿਕਾਰਡ ਦਾ ਗਰੰਟੀ ਆਪਣੀ ਮੀਟਰ ਦੀ, ਬਾਡੀ ਲਾਈਨ ਦੀ, ਬੰਪਰਾਂ ਦੀ ਸਾਰੀ ਗਰੰਟੀ ਆ।
ਹਾਂਜੀ, ਕਿੰਨੀ ਰਿਕਾਰਡ ਨਾ? ਠੀਕ ਹੈ, ਠੀਕ ਹੈ ਵੀਰੇ।
ਤੇ ਗੱਡੀ ਇਹ ਆਪਾਂ ਸਾਢੇ ਤਿੰਨ ਲੱਖ ਰੁਪਏ ਮੰਗਦੇ ਆ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ ਕਾਰ ਦੇਵਾਂਗੇ।
ਹੂੰ ਤਿੰਨ ਲੱਖ ਪੈਂਤੀ ਹਜ਼ਾਰ ਦੇ ਵਿੱਚ ਪੈਂਤੀ ਹਜ਼ਾਰ ਤੁਸੀਂ ਲਿਆਣਾ ਤੇ ਚੱਲੀ ਤੁਸੀਂ ਧਿਆਨ ਨਾਲ ਸੁਣ ਲਿਓ ਕਿੰਨੀ, ਇਕੱਤੀ ਹਜ਼ਾਰ ਚੱਲੀ ਹੋਈ ਸਿਰਫ ਕਾਰ ਆ, ਪਹਿਲੇ ਨਾਂ ਦੀ ਆ ਬਾਈ।
ਤਿੰਨ ਲੱਖ ਦਾ ਆਪਾਂ ਲੋਨ ਕਰਾ ਦਾਂਗੇ। ਇਕੱਤੀ ਹਜ਼ਾਰ ਚੱਲੀ ਹੈ ਜੀ, ਪਹਿਲੇ ਨਾਂ ਦੀ ਹੈ ਜੀ।
ਇਹ ਜਿਹੜੀਆਂ ਘੱਟ ਚੱਲੀਆਂ ਕਾਰਾਂ ਹੁੰਦੀਆਂ ਇਹਨਾਂ ਦਾ ਕੁਛ ਵੀ ਨਹੀਂ ਵਿਗੜਿਆ ਹੁੰਦਾ। ਜਿਹੜੇ ਮੇਰੇ ਭਰਾ ਸ਼ੌਕੀਨ ਹੈਗੇ ਆ ਵੀ ਕਾਰ ਚੰਗੀ ਚਾਹੀਦੀ ਆ, ਘੱਟ ਚੱਲੀ ਚਾਹੀਦੀ ਆ, ਰੇਟ ਘੱਟ, ਉਹ ਉਹਨਾਂ ਦੇ ਲਈ ਇਹ ਕਾਰਾਂ ਨੇ। ਆਹਾ
ਇਹ ਸੋਲਾਂ ਮਾਡਲ ਕੇ ਟੈਨ ਆ ਜੀ, ਵੀ ਐਕਸ ਆਈ, ਪਹਿਲੇ ਨਾਂ ਦੀ ਆ, ਦੋ ਪਝੱਤਰ ਆਪਣੀ ਡਿਮਾਂਡ ਆ ਜੀ, ਦੋ ਲੱਖ ਪੈਂਹਠ ਹਜ਼ਾਰ ਦੀ ਗੱਡੀ ਦੇਵਾਂਗੇ।
ਹੂੰ ਦੋ ਲੱਖ ਪੈਂਹਠ ਹਜ਼ਾਰ ਚ ਤੁਹਾਨੂੰ ਇਹ ਵੀ ਦਵਾਂਗੇ। ਟਾਇਰ ਟੱਪਾ ਇਹਦਾ ਵੀ ਓਕੇ ਆ।
ਪਹਿਲੇ ਨਾਂ ਦੀ ਕਾਰ ਆ।
ਔਰ K ten ਆ ਪਹਿਲੇ ਨਾਂ ਦੀ, V X I variant।
ਹਾਂਜੀ, V X I।
ਹੁਣ ਆ ਗਈ ਆਹ ਸੈਂਟਰੋ।
ਇਹ ਕਸਟਮਰ ਤੋਂ ਲਈ ਆ ਜੇ, ਆਪਾਂ ਕੱਲ ਹੀ ਲਈ ਆ।
ਹਾਂ
ਇਹ ਪੰਜ ਮਾਡਲ ਆ ਵੀਰੇ, ਉਨੱਤੀ ਤੱਕ ਪਾਸਿੰਗ ਆ ਇਹਦੀ।
ਹੂੰ
ਇੱਕ ਲੱਖ ਪੰਦਰਾਂ ਹਜ਼ਾਰ ਦੀ ਕਰ ਦੇ ਦਾਂਗੇ। ਟੌਪ ਮਾਡਲ ਆ, ਡਿਫੋਗਰ ਸ਼ੀਸ਼ਾ, ਚਾਰੇ ਪਾਵਰ ਵਿੰਡੋ।
ਪੰਜ ਮਾਡਲ ਟੌਪ ਵਾਲਾ। ਅੱਛਾ, ਲਓ ਫੇ ਚਾਰੇ ਪਾਵਰ ਆ।
ਹਾਂਜੀ, ਸਸਤੇ ਬਜਟ ਦੀ ਕਾਰ ਆ। ਇੱਕ ਚਾਰੇ ਪਾਵਰ ਆ, ਪਿੱਛੇ ਡਿਫੋਗਰ ਸ਼ੀਸ਼ਾ ਵੀ ਆ, ਵਾਈਪਰ ਵੀ ਲੱਗਿਆ ਆ।
ਓਕੇ, ਬੈਕ ਵਾਈਪਰ, ਡੀਫੋਗਰ ਵਾਲਾ ਸ਼ੀਸ਼ਾ,
ਪੰਜ ਮਾਡਲ ਆ, ਉਨੱਤੀ ਤੱਕ ਪਾਸਿੰਗ ਮਿਲੂਗੀ ਇਹਦੀ।
ਦੋ ਹਜ਼ਾਰ ਪੰਜ, ਉਨੱਤੀ ਤੱਕ ਪਾਸ, ਸਿਰਫ ਤੇ ਸਿਰਫ ਇੱਕ ਲੱਖ ਤੇ ਉਨੱਤੀ ਤੱਕ ਪਾਸ ਆ, ਨਾਲ ਟੌਪ ਵਾਲਾ ਵੇਰੀਐਂਟ ਆ ਬਾਈ ਇਹ ਸੈਂਟਰੋ ਦਾ।
ਪੰਦਰਾਂ ਹਜ਼ਾਰ ਦੀ ਦਾ। ਹੂੰ
ਬਾਕੀ ਹੋਪ ਕਰਦੇ ਆ ਬਾਈ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜਿਹੜੇ ਵੀ ਕਿਸੇ ਮੇਰੇ ਭਰਾ ਨੇ ਕੋਈ ਕਾਰ ਇਹਨਾਂ ਚੋਂ ਪਸੰਦ ਆਈ ਹੋਵੇ, ਜੇ ਖਰੀਦਣੀ ਹੋਵੇ, ਜੇ ਰੇਟ ਦਾ ਵੀ ਕੋਈ ਤੁਹਾਨੂੰ ਮਸਲਾ ਲੱਗਿਆ ਹੋਵੇ ਤਾਂ ਬੇਝਿਜਕ ਹੋ ਕੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਿਓ, ਤੁਹਾਡਾ ਵਧੀਆ ਰਿਗਾਰਡ ਵੀ ਕਰਵਾ ਦਿਆਂਗੇ ਬਾਈ। ਜਦੋਂ ਤੁਸੀਂ ਮੌਕੇ ਤੇ ਆਉਂਦੇ ਹੋ ਨਾ, ਪਤਾ ਨਹੀਂ ਹੁੰਦਾ, ਡੀਲ ਕਿਤੇ ਨਾ ਕਿਤੇ ਸੈਟਲ ਹੋ ਜਾਂਦੀ ਹੁੰਦੀ ਆ, ਕਿ ਐਡੀ ਕੋਈ ਗੱਲ ਨਹੀਂ ਹੁੰਦੀ ਆ। ਤੇ ਬਾਕੀ ਵੀਰੇ ਜਿਉਂਦੇ ਵਸਦੇ ਰਹੋ ਤੁਸੀਂ ਸਾਰੇ ਜਣੇ, ਮਾਲਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਕਈ ਮੇਰੇ ਭਰਾ ਹੁੰਦੇ ਆ ਵੀਡੀਓ 'ਚ ਵੀਰੇ ਕਮੈਂਟ ਕਰ ਰਹੇ ਹੁੰਦੇ ਆ ਵੀ ਹਾਲੇ ਸਾਡਾ ਬਜਟ ਹੈ ਨਹੀਂਗਾ, ਹਾਲੇ ਅਸੀਂ ਮੋਟਰਸਾਈਕਲ ਜੋਗੇ ਹੀ ਆ। ਮੈਂ ਕਹਿੰਦਾ ਹੁੰਦਾ ਵੀ ਮਾਲਕ ਹਰੇਕ ਨੂੰ ਕਾਰ ਦੇਵੇ
ਕੋਈ ਚੱਕਰ ਨਹੀਂ ਭਾਈ, ਆਪਾਂ ਗੱਡੀਆਂ ਵਾਲੇ ਕਰ ਦਾਂਗੇ ਮੋਟਰਸਾਈਕਲ ਵਾਲਿਆਂ ਨੂੰ, ਕੋਈ ਦਿੱਕਤ ਹੀ ਨਹੀਂ।
ਬਾਈ। ਚੈਨਲ ਨੂੰ ਫੋਲੋ ਕਰਕੇ ਰੱਖੋ, ਮਾਲਕ ਤੁਹਾਡੇ ਸਾਰਿਆਂ ਤੇ ਮਿਹਰ ਕਰੇ ਵੀ ਤੁਸੀਂ ਸਾਰੇ ਇੱਕ ਦਿਨ ਕਾਰਾਂ ਵਾਲੇ ਹੋਵੋ। ਤਦ ਤੱਕ ਲਈ ਮਿਲਦੇ ਹਾਂ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।